ਪੰਜਾਬ ਸਰਕਾਰ ਦੇ ਵੱਲੋਂ ਸੀਬੀਐਸਈ ਦੇ ਐਕਸ਼ਨ ਤੋਂ ਬਾਅਦ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਮੁੱਖ ਵਿਸ਼ੇ ਦੇ ਵਜੋਂ ਲਾਜ਼ਮੀ ਕਰਾਰ ਦਿੱਤਾ ਗਿਆ ਹੈ। ਪੰਜਾਬ ਲਰਨਿੰਗ ਆਫ ਪੰਜਾਬੀ ਅਤੇ ਹੋਰ ਭਾਸ਼ਾਵਾਂ ਐਕਟ ਦੋ ਹਜ਼ਾਰ ਅੱਠ ਦੇ ਵਿੱਚ ਸੋਧ ਕੀਤੀ ਗਈ ਹੈ ਅਤੇ ਕਿਹਾ ਗਿਆ ਹੈ ਕਿ ਦਸਵੀਂ ਜਮਾਤ ਤੱਕ ਸਾਰੇ ਬੋਰਡਾਂ ਦੇ ਵਿੱਚ ਪੰਜਾਬੀ ਪੜ੍ਹਾਉਣੀ ਲਾਜ਼ਮੀ ਹੋਏਗੀ, ਨਹੀਂ ਤਾਂ ਕੋਈ ਸਟੂਡੈਂਟ ਜਿਸ ਦਾ ਵੀ ਸਰਟੀਫਿਕੇਟ ਪੰਜਾਬ ਦੇ ਵਿੱਚ ਹੋਏਗਾ, ਉਸ ਨੂੰ ਮਾਨਤਾ ਨਹੀਂ ਮਿਲੇਗੀ ਜੇਕਰ ਉਹ ਪੰਜਾਬੀ ਨਹੀਂ ਪੜ੍ਹਦਾ। ਤਾਂ ਪੰਜਾਬੀ ਵਿਸ਼ਾ ਨਹੀਂ ਤਾਂ ਮਾਨਤਾ ਨਹੀਂ, ਪੰਜਾਬ ਦੇ ਵਿੱਚ ਪੰਜਾਬੀ ਪੜ੍ਹਾਉਣੀ ਜ਼ਰੂਰੀ ਹੋਵੇਗੀ। ਬੀਤੀ ਦਿਨੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ ਕਿ ਪੰਜਾਬੀ ਵਿਸ਼ੇ ਨੂੰ ਪੰਜਾਬ ਦੇ ਵਿੱਚ ਜ਼ਰੂਰ ਪੜ੍ਹਾਇਆ ਜਾਵੇ ਅਤੇ ਹਰੇਕ ਬੋਰਡ ਦੇ ਵਿੱਚ, ਪੰਜਾਬ ਦੇ ਹਰੇਕ ਪੰਜਾਬ ਬੋਰਡ ਦੇ ਵਿੱਚ ਇਸ ਵਿਸ਼ੇ ਨੂੰ ਪੜ੍ਹਾਉਣਾ ਲਾਜ਼ਮੀ ਹੋਵੇਗਾ। ਹਾਲਾਂਕਿ ਜੇਕਰ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਸੀਬੀਐਸਈ ਦੇ ਵੱਲੋਂ ਇਹ ਜਿਹੜਾ ਆਪਣਾ ਰੂਲ ਪਾਸ ਕੀਤਾ ਗਿਆ ਸੀ ਕਿ ਪੰਜਾਬੀ ਨੂੰ ਮੁੱਖ ਵਿਸ਼ੇ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ, ਪੰਜਾਬੀ ਨੂੰ ਪੜ੍ਹਾਉਣਾ ਲਾਜ਼ਮੀ ਨਹੀਂ ਸੀ ਮੰਨਿਆ ਜਾ ਰਿਹਾ। ਤੇ ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਪੰਜਾਬੀ ਬੋਲੀ ਨੂੰ ਬਰਕਰਾਰ ਰੱਖਣ ਦੇ ਲਈ ਇਹ ਉਪਰਾਲਾ ਕੀਤਾ ਗਿਆ ਹੈ ਤੇ ਜਿਸ ਦੇ ਉੱਤੇ ਹੁਣ ਹਰਜੋਤ ਸਿੰਘ ਬੈਂਸ ਦਾ ਐਕਸ਼ਨ ਸਾਹਮਣੇ ਆਇਆ ਹੈ।
ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ, ਕੋਈ ਵੀ ਐਦਾਂ ਦਾ ਸਕੂਲ, ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚੋਂ ਇੰਪਾਵਰਮੈਂਟ ਲੈ ਕੇ ਕਿ ਪੰਜਾਬੀ ਮੇਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ ਦਸਵੀਂ ਜਮਾਤ ਦੇ ਵਿੱਚ ਬਿਨਾਂ ਪੰਜਾਬੀ ਮੇਨ ਸਬਜੈਕਟ ਤੋਂ ਪੰਜਾਬੀ ਪੜ੍ਹਾਈ ਜਾਂਦੀ ਹੈ, ਉਹ ਡਿਗਰੀ ਜਿਹੜੀ ਹੈ, ਉਹ ਜਿਹੜਾ ਸਰਟੀਫਿਕੇਟ ਹੈ, ਉਹਨੂੰ ਨਲ ਐਂਡ ਵਾਇਡ ਮੰਨਿਆ ਜਾਊਗਾ। ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗੂ ਹੁੰਦਾ। ਇਹ ਨੋਟੀਫਿਕੇਸ਼ਨ ਅਸੀਂ ਆਪ ਜੀ ਨੂੰ ਦੇ ਦਾਂਗੇ, ਅਫੀਸ਼ੀਅਲ ਨੋਟੀਫਿਕੇਸ਼ਨ ਹੈ। ਮੈਂ ਆਪਣੇ ਐਜੂਕੇਸ਼ਨ ਸੈਕਟਰੀ ਨੂੰ ਖੱਤ ਲਿਖਿਆ ਤੇ ਇਸ ਦੇ ਰਾਹੀਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ ਪੰਜਾਬ ਸਰਕਾਰ ਇਹ ਨੋਟੀਫਿਕੇਸ਼ਨ ਕਰ ਰਹੀ। ਪੰਜਾਬ ਅਤੇ ਹੋਰ ਭਾਸ਼ਾਵਾਂ ਨੂੰ ਸਿੱਖਿਆ ਦੇ ਪੰਜਾਬ ਐਕਟ ਦੋ ਹਜ਼ਾਰ ਅੱਠ ਦੇ ਸੈਕਸ਼ਨ ਤਿੰਨ ਸਮੇਤ ਸਾਰੇ ਉਪਬੰਧਾਂ ਉੱਤੇ ਸਮੇਂ-ਸਮੇਂ ਤੇ ਕੀਤੀਆਂ ਸੋਧਾਂ ਨੂੰ ਰੋਸ਼ਨੀ ਵਿੱਚ ਸਿੱਖਿਆ ਵਿਭਾਗ ਦੇ ਸਮੂਹ ਅਧਿਕਾਰੀਆਂ ਨੂੰ ਹੇਠ ਅਨੁਸਾਰ ਹਦਾਇਤ ਕੀਤੀ ਜਾਂਦੀ ਹੈ। ਕਿਸੇ ਵੀ ਵਿਦਿਆਰਥੀ ਨੂੰ ਦਸਵੀਂ ਕਲਾਸ ਵਿੱਚ ਪੰਜਾਬੀ ਪੜ੍ਹੇ ਬਿਨਾਂ ਪਾਸ ਪਾਸ ਘੋਸ਼ਿਤ ਨਾ ਕੀਤਾ ਜਾਵੇ। ਨੰਬਰ ਦੋ, ਪੰਜਾਬ ਰਾਜ ਵਿੱਚ ਕਿਸੇ ਵੀ ਬੋਰਡ ਨਾਲ ਸੰਬੰਧਿਤ ਸਕੂਲ ਵਿੱਚ ਪੰਜਾਬੀ ਨੂੰ ਮੁੱਖ ਭਾਸ਼ਾ ਵਜੋਂ ਪੜ੍ਹਾਇਆ ਜਾਵੇ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।